ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਮਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਰਜਾਂ ਦੀ ਲੁੱਟ ਖਸੁੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਹਾਂਜੀ, ਕੀ ਨਾਮ ਜੀ?
ਹਾਂਜੀ।
ਕੀ ਨਾਮ ਜੀ? ਕੀ ਨਾਮ ਜੀ?
ਤਲਵਿੰਦਰ ਸਿੰਘ।
ਤਲਵਿੰਦਰ ਸਿੰਘ ਜੀ, ਕੀ ਗੱਲ ਹੋਈ ਹੈ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰਨਾ ਪੈ ਗਿਆ?
ਦੇਖੋ ਜੀ, ਮੇਰੀ ਪਹਿਲੋਂ ਵੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ ਆ। ਜਿਹੜੇ ਪ੍ਰਮੋਸ਼ਨ ਆਰਡਰ ਹੋਏ ਆ, ਸਾਰੇ ਮੁਲਾਜ਼ਮ ਮੇਰੇ ਉੱਥੇ, ਜਿਹੜੇ ਮੇਰੇ ਨਾਲ ਸਾਥੀ, ਉਹਦੇ ਆਰਡਰ ਉੱਥੇ ਹੋ ਗਏ ਆ। ਮੇਰੀ ਰੰਜਿਸ਼ ਤਹਿਤ ਮੇਰੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ।
ਰੰਜਿਸ਼ ਕਿਸ ਗੱਲ ਦੀ ਆ?
ਸਿਆਸੀ ਦਾ ਜੀ।
ਕਿਉਂ ਸਿਆਸੀ ਰੰਜਿਸ਼ ਰੱਖੀ ਜਾ ਰਹੀ?
ਨਹੀਂ, ਕੋਈ ਮੇਰੀ ਪਹਿਲੋਂ ਮੇਰੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਆ। ਮੈਂ ਆਮ ਆਦਮੀ ਪਾਰਟੀ ਨੇ ਮੇਰਾ ਕੰਮ ਨਹੀਂ ਕੀਤਾ, ਮੇਰੀ ਬਦਲੀ ਵਾਪਸ ਨਹੀਂ ਕਰਾਈ, ਮੈਂ ਪਿੱਛੇ ਹਟ ਗਿਆ। ਠੀਕ ਹੈ ਜੀ। ਅਸੀਂ ਕੋਈ ਵੀ ਸਰਕਾਰ ਅਸੀਂ ਉਹਦੇ ਮੁਲਾਜ਼ਮ ਆ, ਪਰ ਉਹਨਾਂ ਨੇ ਮੇਰੀ ਬਾਂਹ ਨਹੀਂ ਫੜੀ ਕਿ ਮੈਨੂੰ ਦੁਬਾਰੇ ਫਿਰ ਮੈਨੂੰ ਬਾਰ-ਬਾਰ ਆਪਣੇ ਘਰ ਬੁਲਾਇਆ ਜਾ ਰਿਹਾ ਹੈ। ਮੈਂ ਨਹੀਂ ਗਿਆ। ਮੈਂ ਫੋਨ ਤੇ ਗੱਲਬਾਤ ਕੀਤੀ, ਰਸਤਾ ਕਾਇਮ ਕਰ ਲਈ ਕਿ ਦੱਸੋ ਮੈਨੂੰ ਕਾਹਦੇ ਵਾਸਤੇ ਬੁਲਾ ਰਿਹਾ, ਤੇ ਉਹਨਾਂ ਨੇ ਕਿਹਾ।
ਨਹੀਂ, ਵੋਟਾਂ ਦੌਰਾਨ ਜਿਹੜਾ ਤੁਹਾਨੂੰ ਘਰ ਦੇ ਵਿੱਚ ਬੁਲਾਇਆ ਜਾਂਦਾ ਸੀ ਕਿ ਜਾਂ ਹੁਣ ਬੁਲਾਇਆ ਜਾ ਰਿਹਾ ਵਾ?
ਦੇਖੋ ਜੀ, ਜੇ ਆਪਾਂ ਵੋਟਾਂ ਦੀ ਗੱਲ ਕਰੀਏ ਤੇ ਇਹ ਤਾਂ ਅੰਮ੍ਰਿਤਪਾਲ ਦੀ ਪਹਿਲਾਂ ਲਹਿਰ ਚੱਲਦੀ ਪਈ ਸੀ, ਤਾਂ ਮੇਰਾ ਕੀ ਕਸੂਰ ਆ? ਜਾਂ ਤਾਂ ਮੈਂ ਕੋਈ ਵਰਕਰੀ ਕੀਤੀ ਹੋਵੇ, ਜਾਂ ਮੈਂ ਕੋਈ ਬਿਜਲੀ ਚੋਰੀ ਕੀਤੀ ਹੋਵੇ, ਜਾਂ ਮੈਂ ਕਿਸੇ ਕੋਲ ਪੈਸਾ ਲਿਆ ਹੋਵੇ, ਮੈਂ ਦੇਣਦਾਰ ਆ, ਮੈਂ ਜੁਆਇਨ ਕਰ ਦੂੰਗਾ। ਮੇਰੀ ਜਥੇਬੰਦੀ ਬੈਠੀ ਹੈ। ਜਦੋਂ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਕੋਈ ਤੁਹਾਡੇ ਖਿਲਾਫ ਨਹੀਂ ਚੱਲਿਆ, ਤੁਹਾਡੇ ਮੈਂ ਕੋਈ ਵਰਕਰੀ ਨਹੀਂ ਕੀਤੀ ਕਿਸੇ ਦੀ, ਫਿਰ ਮੇਰੇ ਲਈ ਬਦਲੀ ਕਰਨੀ।
ਨਹੀਂ, ਤੁਹਾਡੀਆਂ ਵੋਟਾਂ ਨੂੰ ਲੈ ਕੇ ਬਦਲੀ ਕੀਤੀ?
ਵੋਟਾਂ ਨੂੰ ਲੈ ਕੇ ਬਦਲੀ ਹੋਈ।
ਕਿ ਤੁਸੀਂ ਸਾਥ ਨਹੀਂ ਦਿੱਤਾ ਆਮ ਆਦਮੀ ਪਾਰਟੀ ਦਾ?
ਨਹੀਂ ਦਿੱਤਾ ਜੀ।
ਇਸੇ ਕਰਕੇ ਬਦਲੀ ਕੀਤੀ ਗਈ?
ਮੈਂ ਪਹਿਲਾਂ ਬਹੁਤ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ। ਮੈਂ ਆਪਣੇ ਕੋਲੋਂ ਫੰਡ ਵੀ ਦਿੱਤਾ ਵਾ, ਵਰਕਰੀ ਵੀ ਕੀਤੀ ਆ, ਮੇਰੇ ਕੋਲ ਆਪ ਆਉਂਦੇ ਰਹੇ ਆ।
ਇਸ ਵਾਰ ਵੋਟਾਂ ਦੇ ਵਿੱਚ ਜਿਹੜੀ ਆ
ਮੈਂ ਦਖਲਅੰਦਾਜ਼ੀ ਨਹੀਂ ਕੀਤੀ। ਮੈਂ ਐਤਕੀਂ ਇਲੈਕਸ਼ਨ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਕਿਸੇ ਪਾਰਟੀ ਦੀ।
ਪਰ ਉਹਨਾਂ ਦਾ ਤਾਂ ਕਹਿਣਾ ਕਿ ਰੂਟੀਨ ਵਾਈਜ਼ ਬਦਲੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ।
ਰੂਟੀਨ ਵਾਈਜ਼ ਕੋਈ ਵੀ ਨਹੀਂ ਹੋਈ ਜੀ, 30 30 ਸਾਲ ਹੋ ਗਏ ਬੰਦੇ ਬੈਠੇ ਨੂੰ। ਰੂਟੀਨ ਵਾਈਜ਼ ਬਦਲੀ ਦੱਸ ਦੇਣ ਕੋਈ ਸਰਕਲ ਹੈਗਾ ਰੂਟੀਨ ਵਾਈਜ਼, ਤੇ ਕੋਈ ਗੱਲ ਨਹੀਂ ਜੀ।
ਰੰਜਿਸ਼ ਤਹਿਤ ਜਿਹੜੀ ਆ ਬਦਲੀ ਕੀਤੀ ਜਾ ਰਹੀ।
ਰੰਜਿਸ਼ ਦਾ।
ਹੁਣ ਕੀ ਮੰਗ ਹੈਗੀ ਆ?
ਮੰਗ ਹੈਗੀ ਹੈ ਕਿ ਮੇਰੀ ਜਥੇਬੰਦੀ ਜੋ ਫੈਸਲਾ ਕਰੂਗੀ, ਸਾਡੇ ਆਰਡਰ ਰੱਦ ਹੋਣੇ ਚਾਹੀਦੇ ਆ।
ਜੇ ਤੁਹਾਡੀ ਬਦਲੀ ਨਹੀਂ ਵਾਪਸ ਹੁੰਦੀ ਤਾਂ ਕੀ ਸੰਘਰਸ਼ ਕਿਸ ਤਰ੍ਹਾਂ ਦਾ ਰਹੇਗਾ?
ਸੰਘਰਸ਼ ਹੋਰ ਅੱਗੇ ਜਾਊਗਾ ਜੀ।
ਅੱਜ ਤੁਸੀਂ ਕਿੱਥੇ ਬੈਠੇ ਜੇ ਧਰਨੇ ਤੇ?
ਹਾਂਜੀ।
ਅੱਜ ਤੁਸੀਂ ਕਿੱਥੇ ਬੈਠੇ ਹੋਏ ਜੇ ਧਰਨੇ ਤੇ?
ਜੰਡਿਆਲੇ ਗੁਰੂ।
ਜੰਡਿਆਲਾ ਗੁਰੂ ਕਿਸ ਜਗ੍ਹਾ ਦੇ ਉੱਪਰ?
ਹਾਂਜੀ।
ਜੰਡਿਆਲਾ ਗੁਰੂ ਕਿਸ ਜਗ੍ਹਾ ਦੇ ਉੱਪਰ ਬੈਠੇ ਜੇ?
ਡਿਵੀਜ਼ਨ 'ਚ ਬੈਠੇ ਆਪਣੇ।
ਬਿਜਲੀ ਘਰ ਦੇ ਵਿੱਚ ਬੈਠੇ, ਡਿਵੀਜ਼ਨ?
ਹਾਂ, ਬਿਜਲੀ ਘਰ ਦੇ ਬੈਠੇ ਜੀ।
ਅਜੇ ਤੱਕ ਕਿਸੇ ਨੁਮਾਇੰਦੇ ਨੇ ਜਾਂ ਕਿਸੇ ਸਰਕਾਰੀ ਅਧਿਕਾਰੀ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਤੁਹਾਡੀ ਕਿਸੇ ਨੇ ਸਾਰ ਨਹੀਂ ਲਈ ਅਜੇ ਤੱਕ? ਮੰਤਰੀ ਦਾ ਫੋਨ ਆਇਆ ਤੁਹਾਨੂੰ ਫਿਰ?
ਨਹੀਂ ਜੀ।
ਹੁਣ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ?
ਅੱਗੇ ਜੋ ਮੇਰੀ ਜਥੇਬੰਦੀ ਫੈਸਲਾ ਕਰੂਗੀ, ਉਹੀ ਹੋਊਗਾ ਜੀ।
ਹਾਂਜੀ, ਕੀ ਨਾਮ ਹੈ?
ਮੈਂ ਕੁਲਦੀਪ ਸਿੰਘ ਉਦੋਕੇ, ਸਰਕਲ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ।
ਕੀ ਗੱਲ ਹੋਈ ਆ ਜੀ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਸਾਡਾ ਇੱਕ ਸਾਥੀ ਤਲਵਿੰਦਰ ਸਿੰਘ ਲਾਈਨਮੈਨ, ਜੋ ਸਬ ਡਿਵੀਜ਼ਨ ਟਾਂਗਰਾ ਵਿਖੇ ਤੈਨਾਤ ਸੀ, ਸਾਡੇ ਬਿਜਲੀ ਮੰਤਰੀ ਵੱਲੋਂ ਬਾਰ-ਬਾਰ ਉਹ ਇੱਕੇ ਸਾਥੀ ਦੀ ਬਦਲੀ ਜਿਹੜੀ ਆ ਉਹ ਕਰਾਈ ਜਾਂਦੀ ਰਹੀ ਹੈ। ਪਿਛਲੀ 7/8/2023 ਨੂੰ ਉਸ ਦੀ ਬਦਲੀ ਸੁਰ ਸਿੰਘ ਦੀ ਕੀਤੀ ਗਈ। ਉਹ ਬਿਜਲੀ ਮੰਤਰੀ ਵੱਲ ਸਾਥੀ ਉਹ ਗੇੜੇ ਮਾਰਦਾ ਰਿਹਾ, ਪਰ ਉਹਦੀ ਬਦਲੀ ਰੱਦ ਨਹੀਂ ਕਰਾਈ ਗਈ। ਉਹਦੇ ਬਾਅਦ ਚ ਉਹ ਆਪਣਾ ਅਸਰ ਰਸੂਖ ਵਰਤ ਕੇ ਸਾਥੀ ਸਾਡਾ ਜਿਹੜਾ ਉਹ 7/3/2024 ਨੂੰ ਬਦਲੀ ਕਰਾ ਕੇ ਸਬ ਡਿਵੀਜ਼ਨ ਟਾਂਗਰੇ ਆਇਆ। ਉਹ ਤੋਂ ਚੋਣ ਜਾਬਤਾ ਲੱਗ ਚੁੱਕਾ ਸੀ। ਨਿੱਜੀ ਰੰਜਿਸ਼ ਰੱਖਦੇ ਆ ਸਾਡੀ ਬਿਜਲੀ ਮੰਤਰੀ ਨੇ ਫਿਰ ਸਾਡੇ ਸਾਥੀ ਦੀ ਜਿਹੜੀ ਬਦਲੀ ਆ ਉਹ ਚੋਣ ਜਾਬਤਾ ਖਤਮ ਹੁੰਦਿਆਂ ਸਾਰ ਹੀ 7/6/2024 ਨੂੰ ਹੁਸ਼ਿਆਰਪੁਰ ਦੀ ਕਰ ਦਿੱਤੀ ਗਈ ਹੈ, ਜਿਹਦੇ ਰੋਸ ਵਜੋਂ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬਿਜਲੀ ਦਾ ਕੰਮ ਬੰਦ ਕਰਕੇ ਵੀ ਪ੍ਰੋਟੈਸਟ ਕਰ ਰਹੇ ਹਾਂ। 11 ਤਰੀਕ ਨੂੰ ਅਸੀਂ ਸਬ ਡਿਵੀਜ਼ਨ ਟਾਂਗਰਾ ਵਿਖੇ ਧਰਨਾ ਦਿੱਤਾ, 13 ਤਰੀਕ ਨੂੰ ਫਿਰ ਦੁਬਾਰਾ ਧਰਨਾ ਦਿੱਤਾ। ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ 5 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਤੁਹਾਡਾ ਮਸਲਾ ਹੱਲ ਕਰ ਦਿਆਂਗੇ। 18 ਤਰੀਕ ਸ਼ਾਮ 5 ਵਜੇ ਤੱਕ ਸਾਡਾ ਮਸਲਾ ਨਹੀਂ ਹੱਲ ਹੋਇਆ। ਅਸੀਂ ਉੱਚ ਅਧਿਕਾਰੀਆਂ ਨਾਲ ਫਿਰ ਸੰਪਰਕ ਕੀਤਾ, ਪਰ ਉਹਨਾਂ ਨੇ ਆਪਣੀ ਬੇਵਸੀ ਜ਼ਾਹਰ ਕਰਦੇ ਹੋਏ ਸਾਨੂੰ ਇਹ ਸੁਨੇਹਾ ਦਿੱਤਾ ਕਿ ਅਸੀਂ ਤੁਹਾਡੀ ਮਤਲਬ ਸਾਡੀ ਕੋਈ ਸੁਣਦਾ ਗਿਣਦਾ ਨਹੀਂ ਸਾਡੇ ਡਿਪਾਰਟਮੈਂਟ ਦੇ ਵਿੱਚ, ਇਸ ਕਰਕੇ ਤੁਹਾਡੀ ਬਦਲੀ ਰੱਦ ਨਹੀਂ ਹੋ ਸਕੀ। ਅਸੀਂ ਫਿਰ ਆਪਣਾ ਸੰਘਰਸ਼ ਜਿਹੜਾ 19 ਤਰੀਕ ਤੋਂ ਲਗਾਤਾਰ ਜਾਰੀ ਕੀਤਾ। 20 ਨੂੰ ਅਸੀਂ ਟਾਂਗਰੇ ਦੇ ਵਿੱਚ ਮਾਰਚ ਕੀਤਾ।
ਬਦਲੀ ਹੋਣ ਦਾ ਕਾਰਨ ਕੀ ਰਿਹਾ?
ਬਦਲੀ ਹੋਣ ਦਾ ਮੇਨ ਕਾਰਨ ਇੱਕੋ ਹੀ ਹੈ ਕਿ ਇਹ ਸਾਥੀ ਜਿਹੜੀ ਆ ਉਹ ਉਹਨੇ ਵੋਟਾਂ ਜਿਹੜੀਆਂ ਸਾਡੇ ਇਹ ਸਰਪੰਚ ਸਿੰਘ ਈਟੀਓ ਦੇ ਕਹਿਣ ਤੇ ਜਾਂ ਉਹਦੇ ਉੱਪਰ ਬਹੁਤ ਵੱਡਾ ਪਰਿਵਾਰ ਆ, ਉਹ ਜਿਹੜੇ ਸਾਥੀ ਆ ਉਹਨਾਂ ਦੇ ਘੱਟੋ ਘੱਟ ਮਤਲਬ 150-200 ਬੰਦੇ ਘਰ ਦਾ ਉਹਦਾ ਜੀ ਆ, ਉਹਦੇ ਪਿੰਡ ਦੇ ਵਿੱਚ ਪੂਰੇ ਉਹਦੀ ਸੇ ਆ। ਉਹ ਸਰਪੰਚ ਵੀ ਉਹਦੀ ਮਰਜ਼ੀ ਨਾਲ ਬਣਦਾ, ਮੈਂਬਰ ਵੀ ਉਹਦੀ ਮਰਜ਼ੀ ਨਾਲ ਬਣਦਾ, ਕਿਉਂਕਿ ਬਹੁਤ ਵੱਡਾ ਪਰਿਵਾਰ ਆ। ਉਹਨਾਂ ਨੇ ਬਦਲ ਉਹ ਦੋਸ਼ ਇਹੀ ਲਾ ਰਿਹਾ ਕਿ ਇਹਨੇ ਸਾਨੂੰ ਨਾ ਵੋਟਾਂ ਪਾਈਆਂ ਤੇ ਨਾ ਆਪਣੇ ਪਰਿਵਾਰ ਦੀਆਂ ਪਵਾਈਆਂ। ਇਸ ਕਰਕੇ ਉਹ ਸਾਥੀ ਦੀ ਬਾਰ-ਬਾਰ ਬਦਲੀ ਜਿਹੜੀ ਆ ਉਹ ਕੀਤੀ ਜਾਂਦੀ ਹੈ। ਅਸੀਂ ਇਸ ਬਦਲੀ ਰੱਦ ਕਰਾਉਣ ਲਈ ਹਰ ਹੀਲਾ ਵਰਤਿਆ, ਹਰ ਸੰਘਰਸ਼ ਦੇ ਮੈਦਾਨ ਵਿੱਚ ਆਏ ਆ। ਜਿੰਨਾ ਤੱਕ ਚਿਰ ਤੱਕ ਇਹ ਬਦਲੀ ਰੱਦ ਨਹੀਂ ਹੁੰਦੀ, ਅਸੀਂ ਇਹ ਸੰਘਰਸ਼ 27 ਤੱਕ ਵੀ ਲੜਨਾ ਪਿਆ ਤੇ ਹਰ ਕੀਮਤ ਤੇ ਇਹ ਸੰਘਰਸ਼ ਲੜਾਂਗੇ, ਜਿੱਤਾਂਗੇ। ਅਸੀਂ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਅਸੀਂ ਬਿਜਲੀ ਮੰਤਰੀ ਦੇ ਖਿਲਾਫ ਲੜਦੇ ਦਮ ਤੱਕ ਲੜਦੇ ਰਵਾਂਗੇ ਤੇ ਸੰਘਰਸ਼ ਜਿੱਤ ਕੇ ਨਿਕਲਾਂਗੇ।
ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ?
ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.